ਜਲੰਧਰ ਦੇ ਮਕਸੂਦਾ 'ਚ H ਨਾਮ ਦਾ ਸਲੂਨ ਬਣਿਆ ਨਸ਼ੇ ਦਾ ਅੱਡਾ। ਪੰਜਾਬ ਸਰਕਾਰ ਦੀ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਦੀ ਚੰਗੀ ਤਰ੍ਹਾਂ ਕੱਢੀ ਜਾ ਰਹੀ ਹੈ ਹਵਾ। ਇੱਕ ਪਾਸੇ ਤਾਂ ਪੰਜਾਬ ਸਰਕਾਰ ਦੀ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਚਲਾਈ ਜਾ ਰਹੀ ਹੈ ਅਤੇ ਦੂਜੇ ਪਾਸੇ ਗੱਲ ਕਰੀਏ ਜਲੰਧਰ ਦੇ ਮਕਸੂਦਾ ਦੀ, ਤਾਂ ਸੂਤਰ ਦੱਸਦੇ ਹਨ ਕਿ ਮਕਸੂਦਾ ਏਰੀਏ ਦੇ ਵਿੱਚ ਇੱਕ H ਨਾਮ ਦਾ ਸਲੂਨ ਚੱਲ ਰਿਹਾ ਹੈ, ਪਰ ਇਸ ਸਲੂਨ ਦੀ ਆੜ ਵਿੱਚ ਬੜੇ ਵੱਡੇ ਪੱਧਰ ਤੇ ਨਸ਼ੇ ਦੀ ਵਿਕਰੀ ਕੀਤੀ ਜਾ ਰਹੀ ਹੈ। ਪਰ ਹੈਰਾਨੀ ਵਾਲੀ ਗੱਲ ਇਹ ਹੈ ਕਿ ਜਲੰਧਰ ਪੁਲਿਸ ਪ੍ਰਸ਼ਾਸਨ ਨੂੰ ਇਸ ਦੀ ਭਨਕ ਤੱਕ ਨਹੀਂ ਹੈ। ਮੁਹੱਲੇ ਵਾਲਿਆਂ ਵੱਲੋਂ ਕਈ ਵਾਰ ਇਸ ਬਾਰੇ ਸ਼ਿਕਾਇਤ ਵੀ ਕੀਤੀ ਜਾ ਚੁੱਕੀ ਹੈ, ਪਰ ਜਲੰਧਰ ਪੁਲਿਸ ਪਤਾ ਨਹੀਂ ਕਿਹੜੀ ਗੱਲ ਤੋਂ ਇਹਨਾਂ ਨਸ਼ਾ ਤਸਕਰਾਂ ਉੱਪਰ ਆਪਣੀ ਮਿਹਰ ਭਰੀ ਨਜ਼ਰ ਬਣਾ ਕੇ ਰੱਖੀ ਹੋਈ ਹੈ। ਸੂਤਰ ਇਹ ਵੀ ਦੱਸਦੇ ਹਨ ਕਿ ਇਸ ਸਲੂਨ ਦੇ ਮਾਲਕ ਦੇ ਨਾਲ ਇੱਕ ਟੈਕਸੀ ਚਾਲਕ ਵੀ ਹੈ, ਜੋ ਇਸ ਨਸ਼ਾ ਤਸਕਰੀ ਦੇ